ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਰਾਵਾਂ ਬੋਦਲਾ, ਇਹ ਪਿੰਡ ਮਲੋਟ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਮਲੋਟ ਤੋਂ ਅਬੋਹਰ ਵਾਲੇ ਪਾਸੇ ਨੂੰ ਇਹ ਪਿੰਡ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇੱਥੋਂ ਵੀਡੀਓ ਤੁਹਾਨੂੰ ਦਿਖਾਉਂਦੇ ਹੀ ਰਹੀਦਾ ਤੇ ਹਰ ਰੋਜ਼ ਹੀ ਬਾਈ ਕੋਲ ਗਾਵਾਂ ਆਉਂਦੀਆਂ ਰਹਿੰਦੀਆਂ। ਵੀਡੀਓ ਅਸੀਂ ਇਹ ਮੰਨ ਕੇ ਚੱਲਦੇ ਹੁੰਦੇ ਵੀ ਹਫ਼ਤੇ ਕੁ ਬਾਅਦ ਤੁਹਾਨੂੰ ਇੱਕ ਅੱਧੀ ਦਿਖਾ ਦਿਆ ਕਰਾਂਗੇ, ਜਿਹਦੇ ਨਾਲ ਕੁਛ ਵੀਰ ਜਿਹੜੇ ਨਵੇਂ ਜੁੜਦੇ ਉਹਨਾਂ ਨੂੰ ਆਈਡੀਆ ਹੋ ਜਾਂਦਾ ਵੀ ਕਿੱਥੇ ਕਿਹੜੇ ਪਸ਼ੂ ਵਿਕਰੀ ਵਾਲੇ ਹੁੰਦੇ ਆ। ਹਾਲਾਂਕਿ ਮੇਰੇ ਖਿਆਲ 'ਚ ਹਰ ਰੋਜ਼ ਬਹੁਤੇ ਨਹੀਂ ਤਾਂ ਦੋ ਪਸ਼ੂਆਂ ਦੀ ਐਵਰੇਜ ਇਸ ਟਾਈਮ ਇਸ ਭਰਾ ਦੀ ਚੱਲਦੀ ਹੋਊਗੀ। ਦੋ ਕੁ ਨਗ ਹਰ ਰੋਜ਼ ਵਾਂਗੂ ਵਿਕ ਵੀ ਜਾਂਦੇ ਆ ਤੇ ਨਵੇਂ ਵੀ ਆ ਜਾਂਦੇ ਆ। ਤਿੰਨ ਨਗ ਅੱਜ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੇ ਆ। ਸਾਹਮਣੇ ਗਾਂ ਗੱਭਣ ਖੜੀ ਹੈ, ਇਹਦੇ ਨਾਲ ਇੱਕ ਹੋਰ ਗੱਭਣ ਗਾਂ ਤੇ ਇੱਕ ਬਿਲਕੁਲ ਤਾਜ਼ੀ ਸੂਈ ਮੱਝਾਂ ਵਰਗਾ ਥਣ ਹਵਾਨਾ ਤੁਹਾਨੂੰ ਗਾਂ ਦਾ ਦਿਖਾਊਂਗਾ। ਪਸੰਦ ਜਿਹਨੂੰ ਆਊ ਉਹ ਤਸੱਲੀ ਕਰਨ ਦਾ ਹੱਕ ਰੱਖਦਾ ਤੇ ਤੁਸੀਂ ਖਰੀਦੋ ਆਪਦੀ ਸਮਝ ਦੇ ਨਾਲ, ਪਰ ਉਹਦੇ ਨਾਲ ਬੱਚਾ ਵੀ ਜਿਹੜਾ ਉਹ ਫੀਮੇਲ ਕਾਫ ਆ, ਵੱਛੀ ਨੂੰ ਉਹਨੇ ਜਨਮ ਦਿੱਤਾ। ਸ਼ੁਰੂਆਤ ਆਪਾਂ ਇਸ ਸਾਈਡ ਤੋਂ ਕਰ ਲੈਂਦੇ ਹਾਂ, ਇਸ ਗਾਂ ਤੋਂ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਹਰਮਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਰਮਨ, ਰੂਟੀਨ ਚ ਆਈ ਜਾਂਦੇ ਪਸ਼ੂ ਤਾਂ ਹਰ ਰੋਜ਼ ਹੀ ਆਉਂਦੇ ਮੇਰੇ ਖਿਆਲ।
ਹਾਂਜੀ ਵੀਰ ਜੀ, ਪਸ਼ੂ ਆਈ ਜਾਂਦੇ ਆ ਜੀ।
ਅੱਜ ਜਿਹੜੀ ਪਹਿਲੇ ਨੰਬਰ ਤੇ ਗਾਂ ਦਿਖਾਵਾਂਗੇ, ਤੇਰੇ ਨਾਲ ਹੀ ਖੜੀ ਬਲੈਕ ਰੰਗ ਵਾਲੀ, ਕਿੰਨਵਾਂ ਸੂਆ, ਕਿੰਨੇ ਦਿਨ ਲਊ ਸੂਣ ਚ,
ਹਾਂਜੀ ਵੀਰ ਜੀ। ਇਹ ਤੀਜਾ ਸੂਆ ਸੂਣੀ ਹੈ ਜੀ। ਜੋ ਇਹ ਮਾਲਕ ਨੇ ਦੱਸਿਆ ਵੀ 12-13 ਦਿਨ ਲੈ ਜਾਏਗੀ ਜੀ।
ਟਾਈਮ ਕਿੰਨਾ?
ਤੇ ਹਾਂਜੀ, ਬਾਕੀ ਗਰਮੀ ਕਰਕੇ ਕਈ ਵਾਰ ਪਸ਼ੂ ਗੱਡੀ ਦੇ ਚੜਨ ਕਰਕੇ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦਾ ਜੀ।
12-13 ਦਿਨ ਹਜੇ ਲੈ। ਹਜੇ ਤਾਂ ਹਵਾਨੇ 'ਚ ਢਿੱਲ ਬਹੁਤ ਪਈ ਆ।
ਹਾਂ, ਬਹੁਤ ਹੀ ਬਹੁਤ ਕਰਮ ਵਾਲੀ ਜੀ।
ਕੀ ਰੇਟ ਰੱਖਦੇ ਹੋ ਬਈ ਇਹਦਾ?
ਰੇਟ ਇਹ ਤਿੰਨਾਂ ਦਾ ਫੋਨ ਤੇ ਕਰ ਲਾਂਗੇ ਵੀਰ ਜੀ।
ਖੋਲੀ ਇਹਨੂੰ।
ਹਾਂਜੀ।
ਦੋਸਤੋ, ਰੇਟ ਫੋਨ ਤੇ ਹੈ। ਹਵਾਨਾ ਬਹੁਤ ਬਣਾਊਗੀ ਇਹ, ਕਿਉਂਕਿ ਇਹਦਾ ਰੁੱਖ ਦੱਸਦਾ। ਥਣ ਹੱਥੀਂ ਚੁਆਈ ਵਾਲੇ ਆ, ਸੂਆ ਤੀਜਾ ਹੈ। ਗਰਮੀ ਦੀ ਰੁੱਤ 'ਚ ਵੀ ਸੋਹਣਾ ਦੁੱਧ ਦੇਈ ਜਾਣਾ, ਕਿਉਂਕਿ ਗਰਮੀ ਹੋ ਸਕਦਾ ਵੀ ਇਹ ਘੱਟ ਮਨਾਵੇ। ਹਜੇ ਢਿੱਲਾ ਹਵਾਨਾ ਦਿਸੂਗਾ, ਪਰ ਫਿਰ ਵੀ ਤਿਆਰੀ ਦੀ ਸਮਝ ਆਊਗੀ ਤੁਹਾਨੂੰ ਵੀ ਕਿੰਨੀ ਕੁ ਕਰ ਸਕਦੀ ਹੈ। ਥਣਾਂ 'ਚ ਬਿੱਥੀ ਬਹੁਤ ਹੈ। ਸਟਰਕਚਰ ਦੇਖੋ, BCS ਦੀ ਜੇ ਗੱਲ ਕਰੀਏ ਨਾ, ਬਿਲਕੁਲ ਪਰਫੈਕਟ ਦਿਸਦਾ, ਨਾ ਤਾਂ ਲਿੱਸੀ ਹੈ ਤੇ ਨਾ ਕਿਤੇ ਵੀ ਮੋਟਾ ਪਾਣਾ ਗਾਂ ਦੇ ਵਿੱਚ। ਦੁੱਧ ਵਾਲੇ ਪੱਖ ਤੋਂ ਬਾਈ ਦੇ ਦੱਸਣ ਮੁਤਾਬਕ ਮਾਲਕਾਂ ਨੇ ਚੰਗਾ ਦੁੱਧ ਦੱਸਿਆ, ਪਰ ਉਹ ਵੀਡੀਓ 'ਚ ਇਸ ਕਰਕੇ ਨਹੀਂ ਬੋਲੀਦਾ ਵੀ ਕਈ ਵਾਰ ਪਸ਼ੂ ਓਨਾ ਦੁੱਧ ਦੇਵੇ ਨਾ ਤਾਂ ਫਿਰ ਇਹ ਰਹਿੰਦਾ ਵੀ ਯਾਰ ਵੱਧ ਨਾ ਦੱਸਿਆ ਹੋਵੇ, ਕਿਉਂਕਿ ਦੁੱਧ ਸੇਵਾ ਦਾ।
ਕਈ ਵਾਰ ਕਿਸੇ ਦੀ ਸੇਵਾ ਵੱਧ ਹੋ ਜਾਂਦੀ, ਕਿਸੇ ਦੀ ਘੱਟ ਹੁੰਦੀ ਹੈ। ਦੁੱਧ ਦਾ ਨਹੀਂ ਕਦੇ ਵੀ ਗਰੰਟੀ ਲਈ ਜੀ।
ਸਹੀ ਹੈ। ਤੋਰੀ ਬਾਈ ਉਧਰ ਨੂੰ ਲੈ ਜਾ ਗੇਟ ਵੱਲ ਨੂੰ। ਸੋ ਦੁੱਧ ਦੋਸਤੋ ਤੁਹਾਡੀ ਸੇਵਾ ਦਾ ਹੈ। ਹਾਲਾਂਕਿ ਇਹਦੇ ਢਾਂਚੇ ਤੋਂ, ਥਣ ਹਵਾਨੇ ਤੋਂ ਤੁਹਾਨੂੰ ਆਈਡੀਆ ਵੀ ਹੋਊਗਾ ਵੀ ਇਹ ਦੁੱਧ ਕਿੰਨਾ ਕੁ ਦੇ ਸਕਦੀ ਹੈਗਾ। ਹਜੇ ਕੱਚੀ ਹੈ, ਪੂਰਾ ਹਵਾਨਾ ਹਜੇ ਨੇ ਭਰਨਾ ਹੈ, ਮੁੱਢ ਦੇ ਵਿੱਚੋਂ ਹਜੇ ਹਵਾਨਾ ਬਣਾਊਗੀ। ਇਸ ਸਾਈਡ ਤੋਂ ਵੀ ਤੁਸੀਂ ਇਹਦਾ ਥਣ ਹਵਾਨਾ ਦੇਖ ਸਕਦੇ ਹੋ ਦੋਸਤੋ। ਸੋ ਇੱਕ ਚੰਗੀ ਗਾਂ ਮੰਨਾਂਗੇ ਪਹਿਲੇ ਨੰਬਰ ਤੇ ਜਿਹੜੀ ਦਿਖਾ ਰਹੇ ਆ। ਰੇਟ ਬਾਈ ਤੋਂ ਫੋਨ ਤੇ ਪੁੱਛ ਲਿਓ, ਜਿਹੜਾ ਡਿਮਾਂਡ ਵੀ ਰੱਖੂਗਾ ਉਹ ਤੁਹਾਨੂੰ ਦੱਸ ਦੂਗਾ। ਸੋ ਫੇਰ ਇਹਨੂੰ ਦੇਖ ਲਓ ਤੁਸੀਂ।
ਬੰਨ੍ਹ ਦੇ ਹਰਮਨ ਬਾਈ। ਸੋ ਇਹ ਦੱਸੋ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਹਾਂ। ਚੰਗਾ ਸੋਹਣਾ ਢਾਂਚਾ, ਚੰਗਾ ਥਣ ਹਵਾਨਾ ਦਿਸਦਾ ਹੈ, ਸਪੇਸ ਫੁੱਲ ਆ ਹਵਾਨੇ ਦੇ ਵਿੱਚ।
ਸਪੇਸ ਬਹੁਤ ਖੁੱਲ੍ਹੀ ਹੈ ਜੀ।
ਇਹ ਸਾਰੇ ਵਾਲ ਕੱਢ ਕੇ, ਵੱਟ ਕੱਢ ਕੇ ਫੇਰ ਸੂੰਦੇ ਆ ਪਸ਼ੂ। ਥਣਾਂ 'ਚ ਵਿੱਥੀ ਦੇਖੋ, ਥਣ ਦਾ ਸਾਈਜ਼ ਬਹੁਤ ਸੋਹਣਾ ਹੈ। ਬਾਹਰ ਗਰਮੀ ਹੈ ਦੋਸਤੋ, ਤਾਂ ਹੀ ਪਸ਼ੂ ਭੱਜਦਾ ਨੱਸਦਾ, ਅੰਦਰ ਆਰਾਮ ਨਾਲ ਆ ਕੇ ਖੜ ਜਾਂਦੀਆਂ ਕਿਉਂਕਿ ਅੰਦਰ ਛਾਂ ਜਿਹੜੀ ਉਹ ਪਸ਼ੂ ਭਾਲਦਾ। ਇਹ ਤੋਂ ਇਲਾਵਾ ਇੱਕ ਹੋਰ ਗੱਭਣ ਗਾਂ ਤੁਹਾਨੂੰ ਦਿਖਾਉਣੇ ਆ। ਹਰਮਨ, ਜਿਹੜੀ 2 ਨੰਬਰ ਤੇ ਗਾਂ ਬਈ, ਇਹ ਕਿੰਨਵਾਂ ਸੂਆ ਹੋਊ, ਕਿੰਨੇ ਦਿਨ ਲਊ?
ਹਾਂਜੀ ਵੀਰ ਜੀ, ਇਹ ਵੀ ਤੀਜਾ ਸੂਆ ਸੂਣੀ ਹੈ ਜੀ। ਦਿਨ ਮਾਲਕ ਨੇ ਜੋ ਦੱਸਿਆ 4-5 ਦਿਨ ਪਏ ਨੇ ਜੀ।
ਹਾਂ
ਬਾਕੀ ਗਰਮੀ ਕਰਕੇ ਤਿਆਰੀ ਸੋਹਣੀ ਹੈ ਜੀ। ਜੇ ਅੱਜ ਵੀ ਸੂੰਦੀ ਹੈ ਤੇ ਕੋਈ ਇਹ ਨਹੀਂ ਗਾ ਵੀ ਆਪਣਾ ਬਣੀ ਨਹੀਂ ਗਈ ਕਿਵੇਂ ਵੀ ਹੈ ਜੀ।
ਠੀਕ ਹੈ, ਸਹੀ।
ਹਾਂਜੀ ਵੀਰ ਜੀ,
ਤੋਰ ਦੇ ਬਈ। ਰੇਟ ਤਾਂ ਦੱਸੋ ਇਹਦਾ ਵੀ ਫੋਨ ਤੇ ਹੀ ਰਹਿਣਾ। ਤਿਆਰੀ ਚੰਗੀ ਫੜੀ ਬੈਠੀ ਹੈ, ਦਿਨ ਅਜੇ 4-5 ਪਏ ਆ। ਬਾਈ ਕਹਿੰਦਾ ਵੀ ਮਾਲਕਾਂ ਨੇ ਦੱਸਿਆ ਜਿਹੜੀ ਸੋਹਣੀ ਦਿਸਦੀ ਹੈ ਦੋਸਤੋ। ਬਾਕੀ ਆਪਾਂ ਦੇਖਦੇ ਹਾਂ ਤੋਰ ਕੇ ਵੀ। ਤੋਰ ਦੇ ਬਾਈ। ਤੀਜਾ ਸੂਆ ਇਹਨੇ ਸੂਣਾ ਤੇ ਦਿਨ ਇਹ ਕਿੰਨੇ ਵੀ ਲੈ ਸਕਦੀ ਹੈ, ਸੂ ਵੀ ਸਕਦੀ ਹੈ, 5-4 ਦਿਨ ਰੁਕੀ ਰਹੀ ਤਾਂ ਹੋ ਸਕਦਾ ਐਂ ਖੜੀ ਰਵੇ, ਹਜੇ ਨਾ ਸੂਵੇ। ਪਰ ਤੁਸੀਂ ਇਹਦੀ ਤਿਆਰੀ ਦੇ ਹਿਸਾਬ ਤੇ ਸੌਦਾ ਕਰ ਲਿਓ। ਰੇਟ ਫੋਨ ਤੇ ਹੈ, ਬਾਕੀ ਗੱਲਬਾਤ ਕਰ ਲਿਓ ਵੀ ਡਿਮਾਂਡ ਬਾਈ ਕੀ ਰੱਖਦਾ ਹੈ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਹਵਾਨਾ ਮੀਡੀਅਮ ਹਾਈਟ ਆ ਵੈਸੇ ਤੇ ਹਵਾਨਾ ਚੰਗਾ, ਕਾਫੀ ਭਰੀ ਬੈਠੀ ਹੈ। ਬਾਕੀ ਰੁੱਖ ਸਾਰਾ ਕਲੀਅਰ ਤੁਹਾਨੂੰ ਵੀਡੀਓ 'ਚੋਂ ਦਿਸ ਹੀ ਜਾਣਾ। ਥਣ ਹੱਥੀਂ ਚਵਾਈ ਵਾਲੇ ਆ,
ਦਿਨ ਹਜੇ ਲੈ ਵੀ ਜਾਣੇ ਕਿਉਂਕਿ ਸਪੇਸ ਨਾ ਸੋਹਣੀ ਪਈ ਹੈ ਜੀ।
ਸਪੇਸ ਪਈ ਹੈ ਦੋਸਤੋ, ਇਹ ਤਾਂ ਜਦੋਂ ਸੌਣ ਲੱਗੀ ਉਦੋਂ ਵੀ ਇਹਨੇ ਭਰ ਜਾਣੀ ਕਰਮ ਵਾਲੀ ਨੇ।
ਹਾਂਜੀ, ਸਪੇਸ ਫੁੱਲ ਹੋਈ ਪਈ ਹੈ।
ਹਰਮਨ ਲੈ ਚੱਲ ਬਈ ਉੱਧਰ ਮੈਂ ਕਿਹੜਾ। ਸੋ ਥਣ ਹੱਥੀਂ ਚਵਾਈ ਵਾਲੇ ਇਹਦੇ ਵੀ, ਬਾਕੀ ਢਾਂਚਾ ਦੇਖ ਲਓ। ਇਹਦੀ ਹਾਈਟ ਮੀਡੀਅਮ ਹੈ, ਦੂਜੀ ਗਾਂ ਦੀ ਹਾਈਟ ਜ਼ਿਆਦਾ ਸੀ। ਇੱਕ ਤੁਹਾਨੂੰ ਬਹੁਤ ਸੋਹਣੀ ਗਾਂ ਲਾਸਟ ਉੱਤੇ ਦਿਖਾਉਣੀ ਹੈ। ਇਹ ਗੱਭਣ ਨੂੰ ਤੁਸੀਂ ਇੱਕ ਵਾਰ ਦੇਖ ਲਓ, ਜਿਹੜੀ ਸੂਈ ਸਵਾਈ ਗਾਂ ਹੈ। ਇੱਕ ਔਗਣ ਹੈਗਾ ਵੀ ਉਹਦੇ ਸਿੰਗ ਆ ਤੇ ਬਾਕੀ ਸਾਰੇ ਤੁਹਾਨੂੰ ਉਹਦੇ ਚ ਗੌਣੀ ਨਜ਼ਰ ਆਉਣਗੇ।
ਨਾ ਉੱਤੋਂ ਜੀ
ਥਣ ਹੱਥੀਂ ਚਵਾਈ ਵਾਲਾ ਮੋਟਾ ਥਣ ਦਿਸਦਾ ਵੀ ਧਾਰ ਚੰਗੀ ਹੋਊਗੀ, ਲੰਬਾਈ ਸੋਹਣੀ ਆ, ਰੰਗ ਸੋਹਣਾ ਹੈ, ਗਰਮੀ ਘੱਟ ਮਨਾਊਗੀ, ਚਾਦਰਾਂ ਥੱਲੇ ਖੜੀਆਂ। ਹੁਣ ਵੀ ਤੁਸੀਂ ਦੇਖੋ ਕਿਤੇ ਵੀ ਤੁਹਾਨੂੰ ਹੌਂਕਦੀ ਨਹੀਂ ਨਜ਼ਰ ਆਉਣੀ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ, ਵੱਛੀ ਜਿਹੜੀ ਉਹ ਸਾਹਮਣੇ ਦੀ ਤੁਸੀਂ ਦੇਖ ਲਓ। ਹਰਮਨ ਬਾਈ, ਇਹ ਕਿੰਨਵਾਂ ਸੂਆ ਗਾਂ ਸੂਈ, ਕਦੋਂ ਦੀ ਸੂਈ ਹੈ ਇਹ?
ਇਹ ਤੀਜਾ ਸੂਆ ਸੂਈ ਹੈ ਜੀ, ਰਾਤ ਦੀ ਸੂਈ ਹੈ ਜੀ ਆਪਣੇ ਕੋਲੇ।
ਠੀਕ ਹੈ।
ਬਾਕੀ ਵੀਡੀਓ ਹੈਗੀ ਹੈ ਸੂਈ ਦੀ ਵੀ ਤੇ ਜੇਰ ਪੈਂਦੀ ਦੀ ਵੀ।
ਅੱਛਾ, ਸਿੰਗਾਂ ਵਾਲੀ ਹੈ ਵੈਸੇ, ਸੁਭਾਅ ਦੀ ਸ਼ਾਂਤ ਹੈ।
ਹਾਂ, ਨਹੀਂ ਸੁਭਾਅ ਦੀ ਠੰਡੀ ਹੈ, ਭਾਵੇਂ ਬੱਚਾ ਮੰਨ ਕੇ ਚਲੋ ਛੱਡ ਕੇ ਢੰਗਾ ਲਾਈਏ ਭਾਵੇਂ ਨਾ ਲਾਈਏ, ਜੇ ਮਰਜ਼ੀ ਬੈਠ ਜਾਵੇ।
ਅੱਛਾ, ਉਵੇਂ ਚੋਲ ਕੇ ਭਾਵੇਂ ਨਿਆਣਾ ਪਾਉਣਾ ਨਹੀਂ ਪਾਉਣਾ ਆਪਦੀ ਖੁਸ਼ੀ।
ਹਾਂਜੀ ਹਾਂਜੀ, ਹਾਂ ਉਹ ਅਗਲੇ ਦੀ ਖੁਸ਼ੀ ਜੀ।
ਤੋਰ ਦਈਏ ਬਈ।
ਹਾਂ ਤੋਰ ਦਿੰਦੇ।
ਸੋ ਦੋਸਤੋ, ਨਿਆਣਾ ਪਾਉਣਾ ਨਾ ਪਾਉਣਾ ਤੁਹਾਡੀ ਆਪਦੀ ਖੁਸ਼ੀ ਹੈ। ਮੈਂ ਕੋਸ਼ਿਸ਼ ਕਰੂੰਗਾ ਸ਼ਾਰਟ ਵੀਡੀਓ 'ਚ ਮੇਰੀ ਇੱਕ ਆਦਤ ਹੁੰਦੀ ਹੈ ਵੀ ਆਪਾਂ ਇਦਾਂ ਦੇ ਪਸ਼ੂ ਨੂੰ ਇਹਦੀਆਂ ਧਾਰਾਂ ਮਾਰ ਕੇ ਦੇਖ ਲੈਣੀਆਂ। ਬਾਕੀ ਜਿਹੜਾ ਵੀਰ ਖਰੀਦਣਾ ਚਾਹਵੇ ਉਹ ਆ ਕੇ ਪਾਸ ਕਰੂਗਾ।
ਹਵਾਨਾ ਬੜਾ ਕਮਾਲ ਦਾ ਤਿਆਰ ਕਰਕੇ ਇਹ ਸੂਈ ਹੈ। ਇਹਦੀ ਗੱਭਣ ਦੀ ਵੀਡੀਓ ਬਾਈ ਕੋਲ ਹੈਗੀ, ਕਿਉਂਕਿ ਇਹ ਰਾਤ ਦੀ ਸੂਈ ਹੈ ਤਾਂ ਹਵਾਨੇ ਚੋਂ ਦੁੱਧ ਕੁਛ ਕੱਢਿਆ ਹੋਇਆ ਹੈ।
ਕੱਢਿਆ ਜੀ, ਦੋ ਟਾਈਮ, ਰਾਤ ਵੀ ਕੱਢਿਆ ਸੀਗਾ ਤੇ ਸਵੇਰੇ ਵੀ ਕੱਢਿਆ ਜੀ। ਆਪਣੇ ਕੋਲ ਬਕਾਇਦਾ ਸੂਈ ਦੀ ਵੀਡੀਓ ਹੈਗੀ, ਤਿਆਰੀ ਬਹੁਤ ਸੋਹਣੀ ਸੀ ਵੈੜ ਦੀ।
ਠੀਕ ਹੈ, ਤੋ ਤਿਆਰੀ ਮੈਂ ਦੱਸ ਹੀ ਰਿਹਾ ਸੀ, ਬਾਕੀ ਕਿਉਂਕਿ ਗਰਮੀ ਹੈ, ਬਹੁਤਾ ਬੌਲਾ ਰੋਕਿਆ ਨਹੀਂ ਜਾ ਸਕਦਾ ਹੁੰਦਾ ਹਵਾਨੇ 'ਚ, ਪਸ਼ੂ ਸੜਨ ਲੱਗ ਜਾਂਦਾ, ਦੁੱਧ ਦੀ ਗਰਮੈਸ਼ ਮੰਨਣ ਲੱਗ ਜਾਂਦਾ। ਤੋ ਦੇਖ ਲਓ ਇਹਦਾ ਢਾਂਚਾ।
ਜਿਵੇਂ ਰਾਤ ਦੀ ਸੂਈ ਹੈ ਜੀ, ਇਹ ਨਹੀਂ ਕਿ ਬੱਚੇ ਦੀ ਕੋਈ ਇਹ ਕਰਦੀ ਹੈ ਜੀ। ਹੁਣ ਆਪਾਂ ਬੱਚੇ ਤੋਂ ਕਿੰਨਾ ਦੂਰ ਲੈ ਕੇ ਖਿਲਾਰੀ ਹੈ ਜੀ।
ਸਹੀ ਹੈ, ਠੀਕ ਹੈ, ਲੈ ਚੱਲ ਬਈ।
ਹਾਂ, ਸੁਭਾਅ ਦੀ ਸ਼ਾਂਤ ਹੈ ਜੀ।
ਤੋ ਹਵਾਨਾ ਥਣ ਬਹੁਤ ਸੋਹਣੇ ਆ ਦੋਸਤੋ ਇਸ ਗਾਂ ਦੇ, ਚੰਗੀ ਲੰਬਾਈ, ਬੱਚੇ ਜਰਸੀ 'ਚ ਵੀ ਪਾ ਦੂਗੀ, ਸਾਹੀਵਾਲ ਦਾ ਸੀਮਨ ਲਵਾ ਲਓਗੇ ਤੇ ਸਾਹੀਵਾਲ 'ਚ ਵੀ ਪਾ ਦੂਗੀ। ਹੈ ਇਹ ਆਪ ਖੁਦ ਕ੍ਰਾਸ ਬਰੀਡ ਇਹਨੂੰ ਮੰਨਾਂਗੇ, ਪਰ ਚੰਗੇ ਥਣ ਹਵਾਨੇ ਦੀ ਇਹ ਗਾਂ ਦੋਸਤੋ, ਜਿਹਨੂੰ ਪਸੰਦ ਆਵੇ ਤੁਸੀਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਥਣ ਬਹੁਤ ਸੋਹਣਾ, ਤੁਸੀਂ ਇਧਰੋਂ ਦੇਖੋ ਇਹਦੇ ਥਣ ਦਾ ਸਾਈਜ਼।
ਬੱਚੇ ਜਿਵੇਂ ਤੁਸੀਂ ਕਿਹਾ ਜਰਸੀ ਦੇ ਭਾਵੇਂ ਲਵਾ ਲਏ, ਕੋਈ ਸਾਹੀਵਾਲ ਦੇ ਲਵਾ ਲਏ, ਬੱਚੇ ਪਾਊਗੀ ਬਹੁਤ ਚੰਗੇ, ਕਿਉਂਕਿ ਆ ਵੇਖੋ ਬੱਚੇ ਦੀ ਕੱਲ੍ਹ ਦਾ ਰਾਤ ਦੀ ਜਨਮ ਹੋਇਆ ਬੱਚੀ ਦਾ ਜੀ, ਤੇ ਗਰੋਥ ਬਹੁਤ ਸੋਹਣੀ ਬੱਚੀ ਦੀ।
ਸਹੀ ਹੈ, ਵੱਛੀ ਹੈ ਦੋਸਤੋ। ਸੀਮਨ ਦਾ ਤਾਂ ਖੈਰ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਹੋਊਗੀ ਇਹ, ਪਰ ਚੰਗੀ ਵੱਛੀ ਨੂੰ ਜਨਮ ਦਿੱਤਾ। ਇਹਦੇ ਵਾਂਗੂ ਹੀ ਥਣ ਹਵਾਨਾ ਕੱਢੂਗੀ ਵੱਛੀ, ਕਿਉਂਕਿ ਮਾਂ ਦੇ ਗੁਣ ਬੱਚੇ 'ਚ ਬਹੁਤ ਜਾਂਦੇ ਆ। ਇਹ ਵੀ ਦੇਸੀ ਗਾਵਾਂ ਦੀ ਨਿਸ਼ਾਨੀ ਹੁੰਦੀ ਹੈ ਦੋਸਤੋ, ਇਹ ਜਦੋਂ ਪਸਮਦੀਆਂ ਉਦੋਂ ਪਿਸ਼ਾਬ ਖੁੱਲ੍ਹ ਕੇ ਕਰਦੀਆਂ ਤੇ ਉਦੋਂ ਬਾਅਦ ਤੁਸੀਂ ਚੋਈ ਜਾਓ, ਇਹਨਾਂ ਦੇ ਖੁਸ਼ ਹੋ ਕੇ ਮਿਲਣ ਦੀ ਨਿਸ਼ਾਨੀ ਹੈ। ਨਿਆਣਾ ਬਾਈ ਨੇ ਪਾਇਆ ਨਹੀਂ, ਬੱਚਾ ਸਿੱਧਾ ਛੱਡਿਆ। ਬਹੁਤ ਸੋਹਣੀ ਧਾਰ ਆ ਦੋਸਤੋ ਗਾਂ ਦੇ ਥਣਾਂ ਚੋਂ। ਹਰਮਨ ਬਾਈ ਅਗਲੇ ਥਣਾਂ ਚੋਂ ਵੀ ਮਾਰੀ ਧਾਰ। ਥਣ ਵੀ ਪੂਰੇ ਬਿੱਥੀ ਤੇ ਪੋਲੀ ਚੁਆਈ ਦੀ ਹੈ। ਬਾਕੀ ਨਿਆਣਾ ਕੋਈ ਪਾਇਆ ਨਹੀਂਗਾ, ਉਸੇ ਤਰ੍ਹਾਂ ਬਾਈ ਚੋ ਰਿਹਾ ਗਾਂ ਨੂੰ, ਉਹ ਤੁਹਾਡੇ ਸਾਹਮਣੇ ਆ। ਪਾਸ ਤੁਸੀਂ ਆ ਕੇ ਕਰ ਲਓਗੇ, ਮੱਝਾਂ ਵਰਗੀ ਰਹੂਗੀ ਕਰਮਾਂ ਵਾਲੀ। ਜਿਹੜਾ ਵੀਰ ਪਸੰਦ ਕਰਦਾ ਤਸੱਲੀ ਕਰ ਲਿਓ। ਦੋ ਤਿੰਨ ਨਗ ਅੱਜ ਦੀ ਵੀਡੀਓ 'ਚ ਸੀਗੇ ਜਿਹੜੇ ਤੁਹਾਨੂੰ ਦਿਖਾਤੇ ਆ। ਧੰਨਵਾਦ।